ਰੇਸ਼ਮਾ ਗਈ ਕਾਲਜ?
ਹਾਂ, ਗਈ ਕਾਲਜ। ਨਾਲੇ ਉਹ ਕਹਿੰਦੀ ਸੀ ਕਿ ਬਾਪੂ ਨੂੰ ਦੱਸ ਦੇਵੀਂ।
ਕੀ ਦੱਸ ਦੇਵੀਂ?
ਉਹਦੇ ਕਾਲਜ ਗਾਉਣ ਦਾ ਕੋਈ ਫੰਕਸ਼ਨ ਫੁੰਕਸ਼ਨ ਆ, ਉਹਨੂੰ ਵਧੀਆ ਜਿਹਾ ਸੂਟ ਤੇ ਨਾਲੇ ਜੁੱਤੀ ਜੋੜਾ ਲੈ ਦਿਓ।
ਨਾ ਉਹ ਕਾਲਜ 'ਚ ਪੜਨ ਜਾਂਦੀ ਹੈ ਜਾਂ ਗਾਉਣ ਜਾਂਦੀ ਆ?
ਚੱਲ ਕੋਈ ਨਾ, ਕੁੜੀ ਦਾ ਸ਼ੌਂਕ ਆ, ਏਡੀ ਕੀ ਗੱਲ ਹੋ ਗਈ?
ਉਹ ਜੇ ਉਹ ਕੁੜੀ ਆ ਤਾਂ ਉਹਨੂੰ ਸਿਰ ਤੇ ਤਾਂ ਨਹੀਂ ਚੱਕਣਾ।
ਨਾ ਘਰ 'ਚ ਕੋਈ ਪੰਜ ਸੱਤ ਆ ਜਿਹਦੇ ਸ਼ੌਂਕ ਪੂਰੇ ਕਰਨੇ, ਇੱਕ ਹੀ ਤਾਂ ਕੁੜੀ ਆ ਆਪਣੀ।
ਅਖੇ ਉਹ ਤਾਂ ਬਣੂਗੀ ਨਾ ਸਟਾਰ।
ਨਾ ਤੁਹਾਨੂੰ ਕਿਹਨੇ ਆਖਿਆ?
ਉਹ ਬਥੇਰੇ ਆਖਣ ਵਾਲੇ।
ਨਾ ਸਟਾਰ ਕਿਹੜਾ ਉੱਤੋਂ ਡਿੱਗਦੇ, ਐਂ ਹੀ ਬਣਦੇ ਆ।
ਬਣਦੇ ਆ ਇਉਂ।
ਤਾਇਆ ਵੀ ਆ ਹੀ ਗਿਆ ਈ।
ਹੋਰ ਵੀ ਮੇਰ ਸਿਆਂ, ਕੀ ਹਾਲ ਹੈ?
ਠੀਕ ਠਾਕ ਜੀ, ਚੜ੍ਹਦੀ ਕਲਾ।
ਉਹ ਕੀ ਹਾਲ ਆ ਚਾਚਾ, ਕਿੱਧਰ ਦੀਆਂ ਤਿਆਰੀਆਂ?
ਉਹ ਕਿੱਧਰ ਦੀਆਂ ਤਿਆਰੀਆਂ ਹੋਣੀਆਂ ਸੀ, ਮੁੱਲਾ ਦੀ ਦੌੜ ਤਾਂ ਮਸੀਤਾਂ ਤੱਕ ਹੁੰਦੀ ਆ, ਲਾਉਣੇ ਆ ਪੈਂਚਰ ਜਾ ਕੇ।
ਉਹ ਹੁਣ ਤਾਂ ਛੱਡ ਖਹਿੜਾ ਪੈਂਚਰਾਂ ਦਾ, ਹੁਣ ਤਾਂ ਤੇਰੀ ਕੁੜੀ ਸਟਾਰ ਬਣ ਗਈ।
ਨਾ ਤੈਨੂੰ ਕਿਹਨੇ ਕਿਹਾ?
ਉਹ ਮੈਨੂੰ ਕਿਹਨੇ ਕਹਿਣਾ ਸੀ ਚਾਚਾ, ਆ ਬਾਵਾ ਕਹਿੰਦਾ ਫਿਰਦਾ ਪਿੰਡ 'ਚ।
ਕਹਿੰਦਾ ਫਿਰਦਾ ਬਾਬਾ।
ਓਏ, ਐ ਨਹੀਂ ਬੋਲੀਦਾ ਹੁੰਦਾ ਜਿਵੇਂ ਤੂੰ ਬੋਲਿਆ।
ਉਹ ਚਾਚਾ ਮੈਂ ਕੀ ਕਹਿਣਾ।
ਉਹ ਕੁੜੀਏ, ਕਾਲਜ ਵਿੱਚ ਪੜਨ ਜਾਨੀ ਆ ਜਾਂ ਗਾਉਣ ਜਾਨੀ ਆ? ਜੇ ਪੜਨਾ ਤਾਂ ਚੱਜ ਨਾਲ ਪੜ, ਆ ਯੋਂ ਯੋਂ ਜੀ ਬੰਦ ਕਰ ਦੇ।
ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ ਕਿ ਤੈਨੂੰ ਹੋਇਆ ਕੀ ਪਿਆ।
ਓਏ ਮੈਨੂੰ ਕੀ ਹੋਣਾ ਸੀ, ਤੈਨੂੰ ਪਤਾ ਸਟਾਰ ਬਣਨ ਵਾਸਤੇ ਕਿੰਨੇ ਪੈਸੇ ਲੱਗਦੇ ਆ? ਹੈਗੇ ਤੇਰੇ ਕੋਲੇ?
ਜੇ ਮੇਰੇ ਕੋਲ ਹੁੰਦੇ ਨਾ ਤੇ ਮੈਂ ਆਪਣੀ ਧੀ ਦੇ ਕਦੇ ਵੀ ਸੁਪਨੇ ਨਾ ਮਾਰਦੀ, ਸਾਰੇ ਸੁਪਨੇ ਪੂਰੇ ਕਰਦੀ।
ਬਸ ਕੁੜੀਏ, ਖਬਰਦਾਰ ਹੋ ਜਾ, ਇਸ ਤੋਂ ਅੱਗੇ ਤੇਰੀ ਆਵਾਜ਼ ਨਹੀਂ ਆਉਣੀ ਚਾਹੀਦੀ ਘਰ 'ਚ।
ਬਾਪੂ, ਤੇਰੇ ਘਰ 'ਚ ਤਾਂ ਕੀ, ਜੇ ਮੇਰੀ ਕਿਸਮਤ ਨੇ ਸਾਥ ਦਿੱਤਾ ਤਾਂ ਪੂਰੀ ਦੁਨੀਆ 'ਚ ਮੇਰੀ ਆਵਾਜ਼ ਗੂੰਜੂਗੀ।
ਜੇ ਧੀ ਆ ਨਾ ਤੇ ਧੀ ਵਾਲਾ ਫਰਜ਼ ਨਿਭਾ, ਕਿਤੇ ਇਹ ਨਾ ਹੋਵੇ ਤੇਰੇ ਬਾਪੂ ਕਹਿਣ ਤੋਂ ਵੀ ਨਫ਼ਰਤ ਕਰਾਂ। ਮੈਨੂੰ ਨਹੀਂ ਇਹ ਚੰਗਾ ਲੱਗਦਾ ਕੁਝ। ਚੱਲ ਮੈਂ ਅੱਜ ਤੇਰੇ ਕਾਲਜ ਚੱਲਦਾ, ਤੇਰੇ ਪ੍ਰਿੰਸੀਪਲ ਨੂੰ ਪੁੱਛਦਾ ਉਹ ਤੈਨੂੰ ਪੜਾਉਂਦਾ ਜਾਂ ਡਾਂਸ ਕਰਾਉਂਦਾ।
ਬਾਪੂ, ਜੇ ਤੈਨੂੰ ਮੇਰਾ ਗਾਉਣਾ ਚੰਗਾ ਨਹੀਂ ਲੱਗਦਾ, ਮੈਂ ਨਹੀਂ ਗਾਉਂਦੀ, ਪਰ ਮੇਰੇ ਸਰ ਨੂੰ ਕੁਝ ਨਹੀਂ ਕਹਿਣਾ।
ਉਹ ਪਰ ਪੁੱਤ, ਮੈਂ ਤਾਂ ਤੇਰੀ ਭਲਾਈ ਦੀ ਗੱਲ ਕਰਦਾ, ਜੇ ਤੂੰ ਪੜ੍ਹ ਲਿਖ ਜਾਏਂਗੀ ਨਾ ਤੇ ਕੋਈ ਚੰਗੀ ਨੌਕਰੀ ਮਿਲ ਜੂ। ਉਹ ਕੀ ਲੈਣਾ ਤੂੰ ਸਟਾਰ ਬਣ ਕੇ, ਇਹ ਦੁਨੀਆ ਦੇ ਲੋਕ ਬਹੁਤ ਭੈੜੇ ਆ, ਸਟਾਰ ਬਣ ਨਹੀਂ ਦਿੰਦੇ। ਪੁੱਛ ਕੇ ਵੇਖ ਸਿੱਧੂ ਮੂਸੇ ਵਾਲੇ ਨਾਲ ਕੀ ਹੋਇਆ। ਤੂੰ ਪੁੱਛ ਕੇ ਵੇਖ ਉਹਦੇ ਮਾਂ-ਬਾਪ ਨੂੰ, ਉਹਨਾਂ ਨਾਲ ਕੀ ਬੀਤਦੀ ਹੈ। ਜਿਨ੍ਹਾਂ ਦੇ ਗੱਭਰੂ ਧੀਆਂ ਪੁੱਤਰ ਜਾਂਦੇ ਆ ਨਾ, ਜਰਨੇ ਬਹੁਤ ਔਖੇ ਆ।
ਪਰ ਹੋ ਤਾਂ ਅਮਰ ਹੀ ਜਾਂਦੇ ਆ ਨਾ ਬਾਪੂ।
ਬੱਲੇ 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 ਬਾਈ, ਕੀ ਹਾਲ ਆ?
ਵਧੀਆ ਵਧੀਆ ਬਾਈ।
ਪਰਿਵਾਰ ਠੀਕ ਆ ਬਾਈ?
ਕਿਰਪਾ ਮਾਲਕ ਦੀ।
ਬਾਈ ਆ ਕੀ ਆ?
ਓਏ ਇਹਨੂੰ ਸਰੰਗੀ ਕਹਿੰਦੇ ਆ।
ਬਾਈ ਵਜਾਉਣੀ ਆਉਂਦੀ ਆ?
ਨਹੀਂ, ਮੈਨੂੰ ਤਾਂ ਨਹੀਂ ਆਉਂਦੀ। ਲੈ ਤੂੰ ਵਜਾ ਲਾ।
ਬਾਈ ਗੁੱਸਾ ਹੀ ਕਰ ਗਿਆ ਯਾਰ ਬਾਈ।
ਗੁੱਸਾ ਕਿਉਂ ਯਾਰ, ਤੂੰ ਕੰਮ ਹੀ ਖਰਾਬ ਕਰ ਦਿੰਨਾ ਆ ਕੇ ਦੱਸ।
ਇੱਕ ਗੱਲ ਪੁੱਛਾਂ ਕਲਾਕਾਰਾ?
ਹਾਂ ਪੁੱਛ।
ਬੰਦੇ ਨੂੰ ਰੀਸ ਕਰਨੀ ਚਾਹੀਦੀ ਕਿ ਸਾੜਾ?
ਓ ਭਰਾਵਾ, ਰੀਸ ਕਰੇ ਤਾਂ ਕਿਸੇ ਚੰਗੇ ਬੰਦੇ ਦੀ ਕਰਨੀ ਚਾਹੀਦੀ ਆ।
ਤੇ ਸਾੜਾ?
ਉਹ ਤੂੰ ਰਹਿਣ ਦੇ ਪੁੱਛਣ ਨੂੰ ਯਾਰ।
ਦੱਸ ਬਾਈ ਯਾਰ।
ਤੂੰ ਪੁੱਛ ਕੇ ਹੀ ਰਹਿਣਾ ਹੈ।
ਹਾਂ।
ਭਰਾਵਾ, ਮੈਨੂੰ ਤਾਂ ਤੇਰੇ ਤੇ ਰਹਿੰਦਾ, ਤੂੰ ਹਰ ਕੰਮ 'ਚ ਢੋਚੜਾਈ ਰੱਖਦਾ।
ਖੜ ਮਾਰਾਂ ਤੇਰੇ।
ਓ ਮੁੰਡਿਓ, ਕੀ ਗੱਲ ਹੋ ਗਈ ਤੁਹਾਨੂੰ?
ਗੱਲ ਕੀ ਹੋਣੀ ਸੀ ਬਾਈ ਯਾਰ, ਮੈਂ ਇਹਨੂੰ ਪੁੱਛ ਬੈਠਾ, ਮੈਂ ਆਖਿਆ ਵੀ ਰੀਸ ਕਰਨੀ ਚਾਹੀਦੀ ਕਿ ਸਾੜਾ? ਇਹ ਕੰਜਰ ਦਾ ਕਲੋਲਾ ਜਾ ਮੇਰੇ ਮਗਰ ਹੀ ਪੈ ਗਿਆ।
ਉਹ ਗੱਲ ਤਾਂ ਸੁਣ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਆਪਣੇ ਪਿੰਡ 'ਚ ਇੱਕ ਦੂਜੇ ਨੂੰ ਆਖੀ ਜਾਂਦੇ ਨੇ ਮਾੜਾ।
ਅਤੇ ਮੇਰੇ ਤੇ ਕਾਹਦਾ ਸਾੜਾ?
ਉਹ ਇਹੀ ਗੱਲ ਜੇ ਪਤਾ ਤਾਂ ਲੱਗੇ ਹੈ ਕੌਣ ਆ ਮਾੜਾ।
ਉਹ ਭਰਾਵਾ, ਆਹੀ ਆ ਮਾੜਾ।
ਬਾਪੂ, ਇਹ ਸੱਚੀ ਮੇਰੇ ਲਈ ਆ?
ਹਾਂ, ਤੇਰੇ ਵਾਸਤੇ ਲੈ ਕੇ ਆਇਆ ਪੁੱਤ ਮੈਂ।
ਬਾਪੂ ਏਦਾਂ ਨਹੀਂ। ਆ। ਮੈਂ ਛੋਟੀ ਜੀ ਦੁਨੀਆ ਦੇ ਵਿੱਚ।